ਬਿਲਕੁਲ ਜੀ, ਹਾਂਜੀ, ਤੁਹਾਡਾ ਕੀ ਨਾਮ?
ਸਾਡੇ ਪਿੰਡ ਤੇ ਜੀ ਕਣਕ ਵੀ ਜਮਾਂ ਹੀ ਉਹ ਹੋ ਚੁੱਕੀ ਹੈ। ਲੋਕਾਂ ਨੇ ਜੀ ਬਹੁਤ ਦੁਕਾਨਾਂ ਤੇ ਆਟਾ ਲੈ ਲੈ ਕੇ ਖਾਧਾ ਜੀ। ਕਿਸੇ ਦੇ ਕੋਲ ਪੈਸੇ ਨਹੀਂ ਵੀ ਹੁੰਦੇ ਹੈਗੇ, ਕਿਸੇ ਕੋਲ ਹੁੰਦੇ ਵੀ ਆ, ਆਪਣਾ ਕਿਲੋ ਕਿਲੋ ਦਾ ਲੈ ਲੈ ਕੇ ਆਪਣਾ ਗੁਜ਼ਾਰਾ ਕਰਦੇ ਆ ਜੀ। ਸਰਕਾਰ ਨੇ ਭੱਠਾ ਹੀ ਗੋਲ ਕਰ ਦਿੱਤਾ।
ਪਿਛਲੇ ਸਮੇਂ ਦੇ ਵਿੱਚ ਇਕੱਠੀ ਕਣਕ ਮਿਲਦੀ ਸੀ, ਸਾਲ 6 ਮਹੀਨੇ ਲੱਗਦੇ ਸੀ।
ਹਾਂਜੀ, ਵੀ ਪਈ ਵੀ ਰਹਿ ਜਾਂਦੀ ਸੀ ਨਾ ਕਣਕ, ਫੇਰ ਵੀ ਉਹ ਕਰਦੀਆਂ ਤੀਆਂ ਬੀਬੀਆਂ।
ਜੀ, ਮੋਦੀ ਵੱਲੋਂ ਆਉਂਦੀ ਆ, ਇਹ ਪੰਜਾਬ ਸਰਕਾਰ ਤਾਂ ਦਿੰਦੀ ਕੱਖ ਨਹੀਂ।
ਗੁੱਸਾ ਹੁਣ ਕੱਢੂਗੇ ਪੂਰਾ?
ਪੂਰਾ ਜੀ, ਐਨ ਠੋਕ ਕੇ।
ਨਹੀਂ, ਜੇ ਪੂਰਾ ਪੂਰਾ ਗੁੱਸੇ 'ਚ ਆਏ ਆ ਤਾਂ ਹੀ ਅਸੀਂ ਇਹਨਾਂ ਨੂੰ ਅੱਗੇ ਵਧਾਉਣਾ। ਜੇ ਅਸੀਂ ਪੂਰਾ ਨਾ ਕਰਦੇ ਤਾਂ ਅਸੀਂ ਉੱਥੇ ਦੇ ਉੱਥੇ ਹੀ ਬੈਠੇ ਤੇ।
ਵੋਟਾਂ ਪਹਿਲਾਂ ਪਾ ਬੈਠੇ ਆਮ ਆਦਮੀ ਪਾਰਟੀ?
ਪਾ ਬੈਠੇ ਜੀ, ਕਿਸੇ ਨੂੰ ਨਹੀਂ ਪਾਉਣੀ ਅਸੀਂ, ਆਪਣੇ ਸਾਥੀਆਂ ਨੂੰ ਵੋਟ ਪਾਉਣੀ ਆ। ਪਰ ਸਾਡੇ ਇੱਕ ਬੇਨਤੀ ਆ, ਅਸੀਂ ਸੜਕ ਤੇ ਬੈਠੇ ਨਿੱਕੇ ਨਿੱਕੇ ਬੱਚੇ ਲਈ, ਜਿਹਨੂੰ ਮਰਜ਼ੀ ਪੁੱਛ ਲਓ ਤੁਸੀਂ, ਸਾਨੂੰ ਵਿਸਵੇ ਵਿਸਵਾ, ਦੋ ਦੋ ਵਿਸਵੇ ਜਗ੍ਹਾ ਮਿਲਣੀ ਚਾਹੀਦੀ।
ਚੰਨੀ ਨੇ ਕਿਹਾ ਸੀ ਪਹਿਲਾਂ, ਚੰਨੀ ਤਾਂ ਦਵਾਉਣ ਨੂੰ ਫਿਰਦਾ ਸੀ ਨਾ।
ਨਾ, ਸਾਨੂੰ ਨਹੀਂ ਜੀ ਇਹ ਗੱਲ ਦਾ ਪਤਾ ਹੈਗਾ, ਅਸੀਂ ਤਾਂ ਅਨਪੜ੍ਹ ਲੋਕ ਆ। ਅਸੀਂ ਤਾਂ ਸੜਕ ਪਰ ਬੈਠੇ ਨਿੱਕੇ ਨਿੱਕੇ ਬੱਚੇ ਲਈ, ਕਈ ਵਾਰ ਸਾਡੇ ਬੱਚੇ ਮੋਟਰਸਾਈਕਲ ਤੇ ਵੱਜ ਵੀ ਸਕਦੇ ਆ, ਕਈ ਵਾਰ ਅਸੀਂ ਉਹਨਾਂ ਨੂੰ ਬਚਾ ਵੀ ਸਕਦੇ ਆ, ਪਰ ਸਾਡਾ ਮੰਦਾ ਹਾਲ ਬਹੁਤ ਆ। ਪਰ ਸਾਨੂੰ ਜੇ ਵਿਸਵਾ ਵਿਸਵਾ ਜਗ੍ਹਾ ਮਿਲ ਜਵੇ ਨਾ ਕਿਤੇ ਬੈਠਣ ਵਾਸਤੇ, ਉਹ ਸਾਨੂੰ ਸ਼ੁਕਰ ਹੋਵੇ ਮਾਲਕ ਦਾ।
ਨਹੀਂ, ਬਹੁਤ
ਸਾਡੇ ਘਰਦਿਆਂ ਨੇ ਬਣਾਇਆ ਕੁਛ ਨਹੀਂ, ਆਏ ਤਾਂ ਲਲਕਾਰ ਕੇ ਕਹਿੰਦੇ ਸਾਡੇ ਘਰਦਿਆਂ ਨੇ ਕੁਛ ਨਹੀਂ ਬਣਾਇਆ। ਪਰ ਅੱਗੇ ਅਸੀਂ ਸਰਕਾਰ ਦੇ ਸਿਰ ਤੇ ਬੈਠੇ ਵੀ ਜੇ ਕੋਈ ਸਾਨੂੰ ਦੋ ਦੋ ਵਿਸਵੇ ਵਿਸਵੇ ਜਗ੍ਹਾ ਦੇ ਦੇਵੇ ਨਾ, ਸਾਨੂੰ ਸ਼ੁਕਰ ਆ। ਆਹ ਬੈਠੀ ਸਾਡੇ ਲੰਬੜਦਾਰ ਨੇ, ਪੁੱਛ ਲਓ ਇਹਨਾਂ ਨੂੰ। ਨਹੀਂ, ਅਸੀਂ ਸਰਕਾਰ ਉੱਥੇ ਬੈਠੇ ਸੜਕ ਤੇ, ਨਿੱਕੇ ਨਿੱਕੇ ਬੱਚੇ ਸਾਡੇ ਮੋਟਰਸਾਈਕਲਾਂ ਤੇ ਆ ਜਾਂਦੇ ਆ, ਗੱਡੀਆਂ ਤੇ ਆ ਜਾਂਦੇ।
ਕਿਹਨੂੰ ਪਾਉਣੀ ਆ ਫਿਰ?
ਵੋਟਾਂ? ਵੋਟਾਂ ਅਸੀਂ ਸੋਨੂ ਨੂੰ ਪਾਉਂਗੇ।
ਪੰਜੇ ਨੂੰ ਪਹਿਲਾਂ।
ਆਹ ਦੇਖ, ਸਾਡਾ ਪੰਜਾ ਇਹ ਆ।
ਮਾਈ ਨੇ ਪੰਜਾ ਖੜਾ ਕਰਤਾ।
ਸਾਡਾ ਸਾਥ ਨਹੀਂ ਛੱਡਿਆ, ਅਸੀਂ ਨਹੀਂ ਛੱਡਣਾ।
ਚਲੋ।
ਹਾਂਜੀ।
5-5 ਮਰਲੇ ਦੇ ਪਲਾਟ ਮਿਲਣੇ ਚਾਹੀਦੇ ਤੁਹਾਨੂੰ।
ਚਾਹੇ ਦੋ ਦੇ ਹੀ ਮਿਲ ਜਵੇ, ਉਹੀ ਸ਼ੁਕਰ ਆ। ਅਸੀਂ ਤਾਂ ਸਾਡੇ ਸਿਰਾਂ ਪਰ ਕੋਈ ਨਾ ਆਦਮੀ ਆ, ਬੱਚੇ ਸਾਡੇ ਉਹ ਅਨਪੜ੍ਹ ਆ। ਇਹ ਪੁੱਛੋ ਜੀ, ਇਹ ਸਾਡੇ ਬੰਦੇ ਖੜੇ ਆ, ਸਾਡੇ ਕੋਲ ਕੁਛ ਨਹੀਂ ਹੈਗਾ ਜੀ ਸਿਰ ਪਰ। ਜਮੇ ਗਿਰੇ ਹੋਏ ਘਟੀਆ। ਆ ਦੇਖੋ ਜਾ ਕੇ ਸੜਕ ਤੇ ਕਿੱਥੇ ਸਾਡੇ ਬੈਠੇ ਆ। ਇੰਨੀ ਜਗ੍ਹਾ ਤੇ ਬੈਠੇ ਆ।
ਅੱਛਾ।
ਇੰਨੀ ਜਗ੍ਹਾ ਤੇ ਬੈਠੇ ਆ ਜੀ ਅਸੀਂ। ਇਹ ਜਾ ਕੇ ਸਾਡੀ ਬੀਬੀ ਕਹਿ ਲੈ, ਇਹ ਬੰਦੇ ਨੂੰ।
ਬੀਬੀ ਸਹੀ ਬੋਲਦੇ ਆ ਮਾਤਾ?
ਸਹੀ ਬੋਲਦੀ ਹੈ ਜੀ, ਬਿਲਕੁਲ ਸਹੀ ਬੋਲਦੀ ਹੈ।
ਬਿਲਕੁਲ ਜੀ, ਅਸੀਂ ਸਰਕਾਰ ਨੂੰ ਇਹ ਕਹਿਣਾਗੇ ਵੀ ਪਰ ਲੇਕਿਨ ਹੁਣ ਤੁਸੀਂ ਮੈਨੂੰ ਲੱਗਦਾ 5-5 ਮਰਲੇ ਦੇ ਪਲਾਟ ਦੇ ਵੀ ਦੇਣੇ, ਕਿਉਂਕਿ ਵੋਟਾਂ ਨੇੜੇ ਆਈਆਂ ਹੋਈਆਂ ਹੁਣ ਜਿਹੜੇ।
ਸੰਮਤੀ ਦੀਆਂ ਇਲੈਕਸ਼ਨਾਂ ਦੇ ਵਿੱਚ ਮੈਂ ਕੋਟਲਾ ਨਿਹੰਗ ਆਇਆ, ਬਹੁਤ ਵੱਡਾ ਹੁੰਗਾਰਾ ਇੱਥੇ ਮਿਲਿਆ ਹੈ। ਲੇਕਿਨ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਬਹੁਤ ਬੜਾ ਛੜਯੰਤਰ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਹੈ। ਉਹਨਾਂ ਨੇ ਜਿਹੜੀਆਂ ਪਰਚੀਆਂ ਅੰਦਰ ਪੈਣੀਆਂ, ਉਹ ਫਾਲਤੂ ਛਪਾ ਲਈਆਂ।
ਹਰ ਬੂਥ ਤੇ ਲਗਭਗ 100 ਪਰਚੀ ਉਹਨਾਂ ਨੇ ਪਹਿਲਾਂ ਪਹੁੰਚਾਤੀ ਹੈ, ਤਾਂ ਕਿ ਮੋਹਰਾਂ ਲੱਗੀਆਂ ਹੋਈਆਂ ਉਹਦੇ ਪਰ, ਝਾੜੂ ਪਰ, ਤੇ ਉਹ ਉਹਨਾਂ ਨੇ ਅੰਦਰ ਪਾਉਣੀ ਹੈ। ਇਹ ਜਿਹੜਾ ਵੱਡਾ ਸ਼ੜਯੰਤਰ BLO 1 ਔਰ 2 ਦੇ ਨਾਲ ਮਿਲ ਕੇ ਕਰ ਰਹੇ ਉਹ, ਇਹਦੇ ਖਮਿਆਜੇ ਉਹਨਾਂ ਨੂੰ ਬਾਅਦ ਚ ਭੁਗਤਣੇ ਪੈਣੇ ਆ। ਇਹ ਸ਼ੜਯੰਤਰ, ਇਹ ਸਕੈਂਡਲ ਬਾਅਦ ਚ ਉਜਾਗਰ ਹੋਣਾ। ਇਸ ਕਰਕੇ ਮੈਂ ਅਫਸਰਾਂ ਨੂੰ ਔਰ ਜਿਹੜੇ ਬੰਦੇ ਇਹਦੇ ਚ ਇਨਵੋਲਵ ਹੈ, ਉਹਨਾਂ ਨੂੰ ਪਹਿਲਾਂ ਆਗਾਹ ਕਰ ਦੇਣਾ ਚਾਹੁੰਦਾ, ਇਸ ਤੇ ਬਾਜ਼ ਆ ਜਾਣ।